ਤੇ ਆਹ ਸਾਈਡ ਦੇਖੋ ਬਈ ਸਾਡੇ ਕਿੰਨਾ ਭਰ ਕੇ ਪਾਣੀ ਚੱਲਦਾ। ਉਹ ਉਸ ਅੰਦਰ ਤੇ ਕਿੰਨਾ ਪਾਣੀ ਨਿਕਲਦਾ। ਇੱਧਰ ਪੰਡਾਂ ਵਾਲੇ ਆਹ ਚੈੱਕ ਕਰੋ ਬਈ ਨਾਲੀ, ਨਾਲੀ ਤਾਂ ਸਾਡੀ। ਆਹ ਸਾਈਡ ਦੇਖੋ ਬਾਈ ਵੀ ਬੱਲੇ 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 ਕਿੰਨਾ ਪੈਂਦਾ। ਆਹ ਦੇਖੋ ਪਿੱਛੇ ਘਰਾਂ ਹੀ ਚੱਲੀਏ ਬਈ ਘਰਾਂ। ਆਹ ਦੇਖੋ ਆਹ ਮੋਟਰ ਦਾ ਪਾਣੀ ਚੱਲਦਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਵੇਰ ਦਾ ਥੋੜ੍ਹਾ ਥੋੜ੍ਹਾ ਮੀਂਹ ਪਿਆ, ਸਵੇਰੇ ਦਾ ਮੀਂਹ ਪੈ ਲਿਆ, ਤੁਹਾਨੂੰ ਸਵੇਰ ਵਾਲਾ ਕਲਿੱਪ ਦਿਖਾਉਂਦਾ ਪਹਿਲਾਂ ਜਿਹੜਾ ਮੀਂਹ ਪਿਆ। ਉਹ ਤੋਂ ਬਾਅਦ ਹੁਣ ਫੇਰ ਸ਼ੁਰੂ ਹੋ ਗਿਆ ਬਈ ਮੀਂਹ। ਆਹ ਦੇਖੋ ਤੇ ਮੰਜਾ ਚੱਕ ਕੇ ਅੰਦਰ ਕਰਦੀ ਹੈ। ਕੱਲ੍ਹ ਗੱਡੀ ਵੀ ਧੋਤੀ, ਮੈਂ ਕਹਿੰਦਾ ਗੱਡੀ ਧੋਣ ਕਰਕੇ ਮੀਂਹ ਪੈ ਗਿਆ, ਮੈਂ ਗੱਡੀ ਧੋਤੀ ਕੱਲ੍ਹ। ਮੈਂ ਗੱਡੀ ਤਾਂ ਨਹੀਂ ਧੋਂਦਾ, ਮੈਂ ਕਿਹਾ ਚੱਲ ਹੁਣ ਮੀਂਹ ਤਾਂ ਪੈਂਦਾ ਨਹੀਂ ਹੈਗਾ, ਗੱਡੀ ਧੋਏ ਦਿੰਦਾ। ਕੱਲ੍ਹ ਗੱਡੀ ਧੋਤੀ, ਕੱਲੇ ਮੀਂਹ ਨਾ ਅੱਜ ਰਾਤ ਮੀਂਹ ਪੈ ਗਿਆ। ਆਹ ਦੇਖੋ ਪਹਿਲਾਂ ਮੈਂ ਗੱਡੀ ਤਾਂ ਨਹੀਂ ਧੋਂਦਾ ਰਿਹਾ, ਮੈਂ ਕਿਹਾ ਚੱਲ ਮੀਂਹ ਪੈ ਜਾਣਾ ਮੀਂਹ ਪੈ ਜਾਣਾ ਮੀਂਹ ਪੈ ਜਾਣਾ, ਮੀਂਹ ਪਿਆ ਨਹੀਂ ਤਾਂ ਮੈਂ ਮੈਂ ਕਿਹਾ ਹੁਣ ਕਿਹੜੇ ਮੀਂਹ ਪੈਂਦਾ, ਮੈਂ ਕਿਹਾ ਗੱਡੀ ਧੋ ਦਿੰਦਾ ਫਿਰ। ਰਾਤ ਗੱਡੀ ਧੋਤੀ, ਹੁਣ ਮੀਂਹ ਪੈ ਗਿਆ। ਚਲੋ ਬਈ ਦੇਖਦੇ ਹੁਣ ਕਿੰਨਾ ਕੁ ਪੈਂਦਾ ਮੀਂਹ ਅੱਜ। ਹੈ ਸਾਰਾ ਦਿਨ ਹੀ ਦੱਸਿਆ ਹੋਇਆ ਵੈਸੇ।
ਸਾਰਾ ਦਿਨ ਦੱਸਿਆ ਵਾ।
ਹਾਂਜੀ ਹਾਂਜੀ
ਨਹੀਂ, ਸਵੇਰੇ ਹੀ ਝੱਟ ਪੈ ਲਈ।
ਇੱਕ ਸਵੇਰੇ ਲਾ ਰਹੀ, ਹੁਣ ਵੀ ਦੇਖ ਹੁਣ ਪੈਣ ਤਾਂ ਲੱਗ ਗਿਆ ਫੇਰ।
ਹਾਂ।
ਬਾਕੀ ਦੇਖਦੇ ਬਈ ਹੁਣ। ਚਲੋ ਬਈ ਸਾਡਾ ਘਰ ਦਾ ਵੀ ਡਿਸਾਈਡ ਹੋ ਰਿਹਾ ਹਲੇ, ਇੱਕ ਅੱਧੇ ਦਿਨ ਚ ਮਿਸਤਰੀ ਨੇ ਆ ਜਾਣਾ। ਹਲੇ ਡਿਸਾਈਡ ਕਰਦੇ ਇੱਧਰ, ਪਹਿਲਾਂ ਇੱਧਰ ਨਕਸ਼ਾ ਤਿਆਰ ਕਰੂੰਗੇ, ਫੇਰ ਉੱਪਰ ਢਾਉਣ ਲੱਗੂਗੇ। ਵੈਸੇ ਉਹਨਾਂ ਨੇ ਪੰਦਰਾਂ ਦਿਨ ਚ ਸਾਰਾ ਢਾਹ ਦੇਣਾ ਘਰ ਇਹ। ਵੈਸੇ ਇਹ ਵੀ ਸਾਡਾ ਲੁੱਕ ਘੈਂਟ ਦੇ ਘਰ ਦੀ ਆ। ਦੇਖੋ ਇਹ ਮੇਰੇ ਦਾਦੇ ਨੇ ਬਣਾਇਆ ਸੀਗਾ। ਪਹਿਲੇ ਆਹ ਚੀਜ਼ ਸਿੱਧੀ ਸੀਗੀ ਇੱਧਰ ਨੂੰ, ਫਿਰ ਉਰੇ ਸਾਡੇ ਮੈਸਾਂ ਵਾਲੇ ਕਮਰੇ ਸੀਗੇ ਤੇ ਉਰੇ ਸਾਡੀ ਘਰ ਦੀ ਕੰਧ ਹੁੰਦੀ ਸੀ। ਇੱਧਰ ਜੈਸਮੀਨ ਦੀਦੀ ਹੋਰਾਂ ਦਾ ਘਰ ਹੁੰਦਾ ਸੀਗਾ ਤੇ ਵਿਹੜਾ ਜਦ ਸਾਡਾ ਛੋਟਾ ਤਾ ਹੈ ਨਾ ਮੰਮੀ, ਸਾਡਾ ਬਾੜੇ 'ਚ ਤਾਂ ਜਿਹੜਾ ਉਹ ਘਰ ਪਿਆ ਉਹ ਉੱਤੇ ਸਾਡਾ ਬਾੜਾ ਹੁੰਦਾ ਤਾ।
ਆਪਣਾ ਬਾੜੇ ਚ ਤਾਂ ਬਾੜੇ ਚ ਤਾਂ ਮੱਝਾਂ ਮੁੱਝਾਂ ਜਿਹਾ।
ਤੇ ਹੁਣ ਦੇਖਦੇ ਆ ਅੱਜ ਮਿਸਤਰੀ ਕਹਿੰਦਾ ਸੱਤ ਵਜੇ ਆਉਂਗੇ, ਹੁਣ ਦੇਖਦੇ ਕਦ ਆਉਂਦਾ ਮਿਸਤਰੀ।
ਨਹੀਂ ਪੈਂਦਾ।
ਮੰਮੀ ਕਹਿੰਦੇ ਜੋ ਮਿਸਤਰੀ ਲਾ ਜਾਣਾ ਉਰੇ ਬੈਠੇ ਕਰਨਾ ਫਿਰ, ਤੇ ਉਹ ਫਿਰ ਕਮਰੇ ਥੱਲੇ ਖਾਲੀ ਕਰਨੇ ਪੈਣੇ ਕਿ ਉੱਪਰ ਲੈਂਟਰ ਉਹ ਤੋੜਨਾ ਕਿਆ ਪਤਾ ਕੋਈ ਥੱਲੇ ਗਿਰ ਗੁਰ ਨਾ ਆਵੇ। ਲੋ ਹਟ ਵੀ ਗਿਆ ਬਾਈ ਮੀਂਹ, ਹਵਾ ਚੱਲ ਪਈ ਨਾ।
ਹਾਂ।
ਤੇ ਲੋ ਬਾਈ ਵਿਊ ਚੈੱਕ ਕਰੋ ਮੀਂਹ ਪੈ ਕੇ ਕਿਹਾ ਹੋਇਆ ਵਾ। ਤੇ ਹੁਣ ਚੈੱਕ ਕਰੋ ਬਾਈ ਹਨੇਰਾ ਹੀ ਹੋ ਗਿਆ।
ਕੱਖ ਹੋ ਗਿਆ ਆਪਣੇ ਖੇਤ 'ਚ ਵੀ, ਆ ਦੇਖੋ ਥੋੜਾ ਥੋੜਾ, ਇਹ ਵੀ ਵੱਢਣਾ ਕਿਤੇ ਕਿਸੇ ਦਿਨ ਲਾਵਾਂਗੇ ਝੱਟ ਇਹਦੀ ਵੀ। ਜਾਂਦਾ। ਤੇ ਲੋ ਬਈ ਫਿਰ ਸ਼ੁਰੂ ਹੋ ਗਿਆ ਮੀਂਹ, ਸ਼ੁਰੂ ਥੋੜਾ ਥੋੜਾ ਹੀ ਹੁੰਦਾ। ਵੈਸੇ ਕਹਿੰਦੇ ਅੰਮ੍ਰਿਤਸਰ ਕਿ ਨਹੀਂ ਖਾਸਾ ਮੀਂਹ ਪੈ ਰਿਹਾ, ਤੁਹਾਡੀ ਸਾਈਡ ਵੀ ਦੱਸਿਓ ਮੀਂਹ ਪਿਆ ਬਾਈ ਕਿ ਨਹੀਂ। ਤਰੀਕ ਹੈਗੀ ਅੱਜ ਬਾਈ ਗਿਆਰਾਂ। ਹੋਰ ਇੱਧਰੋਂ ਦਾ ਲੱਗਦਾ ਕਿ ਖਾਸਾ ਮੀਂਹ ਪੈ ਰਿਹਾ ਅੰਮ੍ਰਿਤਸਰ ਕਿ ਨਹੀਂ ਨੂੰ। ਬਾਕੀ ਬਾਈ ਦੇਖਦੇ ਹਲੇ ਕਿੰਨਾ ਕੁ ਪੈਂਦਾ। ਤੇ ਲੋ ਬਾਈ ਐਨ ਕਾਲੀ ਘਾਟ ਜੀ ਆ ਗਈ,
ਮੀਂਹ ਤੇਜ਼ ਹੋ ਗਿਆ, ਬੁਲਬੁਲੇ ਵਾਲਾ ਮੀਂਹ ਹੈ।
ਮੀਂਹ ਤੇਜ਼ ਹੋ ਗਿਆ, ਬੁਲਬੁਲ ਵਾਲਾ ਹੈ ਨਾ। ਹੋਰ ਰੱਖੋ
ਹਾਂ, ਝੜੀ ਲੱਗੇਗਾ ਜੀ, ਸਾਉਣ ਦੀ ਝੜੀ ਲੱਗੀ ਨੀ ਦੀ ਨਾ ਹਜੇ।
ਐਤਕੀ ਤਾਂ ਬਈ ਮੰਮੀ ਪਿਛਲੀ ਵਾਰ ਮੀਂਹ ਛੇਤੀ ਪੈ ਗਿਆ ਤਾਂ ਐਤਕੀ ਮੀਂਹ ਫਿਰ ਲੇਟ ਪਾਊਗਾ ਬਈ।
ਹਾਂ ਹਾਂ, ਅੱਜ ਖੀਰ ਪੂੜੀਆਂ ਵਾਲਾ ਮੌਸਮ ਹੈ।
ਇਹ ਮੌਸਮ ਅੱਜ ਬਣਾਉਂਗੇ ਫਿਰ,
ਹਾਂ, ਖੀਰ ਪੂੜੀਆਂ ਵਾਲਾ ਮੌਸਮ ਹੋ ਗਿਆ ਅੱਜ।
ਬਸ ਠੀਕ ਹੈ। ਵੈਸੇ ਮੀਂਹ ਦੀ ਬਈ ਖਾਸੇ ਦਿਨਾਂ ਖਾਸੇ ਜਣਿਆਂ ਨੂੰ ਵੇਟ ਸੀਗੀ ਕਿ ਬੱਦਲ ਹੋਈ ਜਾਂਦਾ ਤਾਂ ਮੀਂਹ ਪੈਂਦਾ ਨਹੀਂ ਤਾਂ ਹੈਗਾ,
ਨਾਲੇ ਜੀਰੀ ਦੀ ਸੁੰਡੀ ਵਗੈਰਾ ਵੀ ਝੜ ਜੂਗੀ।
ਸਾਰਾ ਕੁਝ ਝੜ ਜਾਣਾ। ਵੈਸੇ ਪਿਛਲੇ ਮਹੀਨੇ ਵੀ ਝਾੜਤੀ ਤੀ ਬਸ ਹੁਣ ਦੇਖਦੇ ਕਿ।
ਚੱਲ ਹੁਣ ਫੇਰ ਝੜ ਜੂਗੀ, ਵਧੀਆ ਹੋ ਜੂਗੀ ਨਾ।
ਹਾਂਜੀ ਹਾਂਜੀ ਹੁਣ ਦੇਖ ਬੱਲੇ ਬੱਲੇ ਤੇਜ਼ ਹੋ ਗਿਆ ਬਈ, ਤੇਜ਼ ਝੱਟ ਲੈ ਲੈ ਆਉਂਦਾ ਮੀਂਹ ਪੂਰਾ ਹੋ ਗਿਆ ਤੇਜ਼,
ਨਹੀਂ, ਮੀਂਹ ਰੇ ਬੰਦ ਲੱਗਦਾ। ਤੇਜ਼ ਹੋ ਗਿਆ।
ਕਹਿੰਦੇ ਕਹਿੰਦੇ ਹੀ ਤੇਜ਼ ਹੋ ਗਿਆ। ਬੱਲੇ ਬੱਲੇ ਬਾਈ ਦੇਖੋ ਕਿੰਨਾ ਮੀਂਹ ਪੈਣ ਲੱਗ ਗਿਆ ਹੁਣ। ਸਪੀਡ ਚੈੱਕ ਕਰੋ ਬਾਈ ਮੀਂਹ ਦੀ, ਬੱਲੇ ਬੱਲੇ। ਮੈਨੂੰ ਆਪਣੀ ਸਾਈਡ ਵੀ ਦੱਸਿਓ ਕਿ ਇੰਨੇ ਮੀਂਹ ਪਿਆ ਤੁਹਾਡੀ ਸਾਈਡ ਬਾਈ, ਜਿੰਨਾ ਸਾਡੇ ਮੀਂਹ ਪੈ ਰਿਹਾ। ਆਪਣੀ ਸਾਈਡ ਵੀ ਦੱਸਿਓ ਬਾਈ ਜੇ ਤੁਹਾਡੀ ਸਾਈਡ ਵੀ ਇੰਨਾ ਮੀਂਹ ਪੈਂਦਾ ਹੋਇਆ। ਉਹ ਹਵਾ ਚੱਲ ਪਈ ਨਾਲ। ਚਲੋ ਬਾਈ ਆਹ ਸਾਈਡ ਤਾਂ ਮੀਂਹ ਦਿਖਾ ਦੋ ਤੁਹਾਨੂੰ, ਹੁਣ ਬੈਕ ਸਾਈਡ ਦਿਖਾਉਂਦੇ ਆ। ਪੂਰਾ ਐਨ ਬਾਛੜ ਵਾਲਾ ਮੀਂਹ ਪੈ ਰਿਹਾ ਨਾ ਮੀਂਹ
ਪੰਤਾਲੀ ਚੱਲ ਪਏ।
ਪੂਰੇ ਪੰਤਾਲੇ ਚੱਲ ਰਿਹਾ। ਉਹ ਦੇਖੋ ਬੱਲੇ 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 ਬਾਈ, ਹਵਾ ਵੀ ਐਨ ਮੀਂਹ ਦੀ ਆਉਂਦੀ ਪੂਰੀ। ਛਤਰੀ ਦਿਓ ਮੰਮੀ ਦੇਖਾਂ, ਬਾਹਰ ਨਿਕਲ ਕੇ ਦਿਖਾਉਂਦਾ ਤੁਹਾਨੂੰ ਮੈਂ। ਮੀਂਹ ਚੈੱਕ ਕਰੋ ਬਈ, ਹੋਰ ਦੇਖੋ ਹਵਾ ਉਹ ਕਿੱਦਾਂ ਚੱਲਦੀ। ਬੱਲੇ ਬੱਲੇ ਇੱਧਰ ਨੂੰ ਵੀ ਚੈੱਕ ਕਰੋ ਬਈ ਮੀਂਹ ਦਿਖਾਵਾਂ। ਆ ਮੇਰੀ ਬਾਈ ਛਤਰੀ ਚੈੱਕ ਕਰਿਓ ਕਿੱਦਾਂ ਚੋਣ ਲੱਗੀ ਤੇ।
ਹਵਾ ਚੱਲਦੀ ਪੂਰੀ, ਆਹ ਕਿੱਦਾਂ ਜਾਂਦੀ ਛਤਰੀ ਪੂਰਾ ਐਨ ਫੁੱਲ, ਜਿਹੜਾ ਤੇਜ਼ ਫੁੱਲ ਮੀਂਹ ਕਹਿ ਸਕਦੇ ਉਹ ਮੀਂਹ ਹੈ ਇਹ। ਵੈਸੇ ਮੰਮੀ ਜੀ ਨੇ ਪਹਿਲਾਂ ਹੀ ਰੋਕਿਆ ਸੀਗਾ ਕਿ ਹਲੇ ਠਹਿਰ ਜਾਓ ਥੋੜਾ ਜਿਹਾ ਘਰ ਵਾਸਤੇ ਧੋਣੇ ਨੂੰ।
ਹਾਂ, ਤਾਂ ਹੀ ਰੋਕਿਆ ਤਾਂ ਮੈਨੂੰ ਪਤਾ ਤਾਂ ਵੀ ਮੀਂਹ ਮੈਂ ਪੈਣੇ ਆ ਜੇ।
ਹਾਂਜੀ,
ਜਿਹੜੇ ਜ਼ਿਆਦਾ ਮੀਂਹ ਉਹ ਤਾਂ ਪਿਆ ਹੀ ਨਹੀਂ ਤਾਂ।
ਪਿਆ ਹੀ ਨਹੀਂ ਉਹਦਾ। ਹਾਂਜੀ,
ਉਹਦੇ ਬੰਤਾਲੇ ਚੱਲ ਗਏ।
ਪੂਰੇ ਪੰਤਾਲੇ ਚੱਲ ਪਏ, ਫੁੱਲ ਸਪੀਡ ਨਾਲ ਮੀਂਹ ਆ ਬਾਈ, ਫੁੱਲ ਸਪੀਡ ਨਾਲ। ਬੱਲੇ ਬੱਲੇ ਬਾਈ, ਚੈੱਕ ਹਵਾ ਨਾ ਐਨ ਬਾਛੜ ਵਾਲਾ ਮੀਂਹ ਹੈ ਨਾ ਮੀਂਹ,
ਨਹੀਂ।
ਬਾਛੜ ਵਾਲਾ ਮੀਂਹ ਆ ਪੂਰਾ ਬਾਈ। ਹੁਣ ਨਾਲੀ ਵੀ ਤਿਆਰ ਆ ਸਾਡੀ ਭਰ ਕੇ ਕਰਨੀ ਆ। ਚਲੋ ਬਾਈ ਮੀਂਹ 'ਚ ਜਾ ਕੇ ਦੇਖਦੇ ਕਿੰਨਾ ਕੁ ਮੀਂਹ ਆ। ਉਧਰ ਨੂੰ ਗਲੀ ਚੈੱਕ ਕਰਦੇ ਕਿੰਨੀ ਗਲੀ ਭਰੀ ਮੀਂਹ ਨਾਲ। ਤੇ ਲੋ ਬਾਈ ਆਪਾਂ ਮੀਂਹ 'ਚ ਆ ਗਏ। ਬੱਲੇ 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 ਬਾਈ, ਚੈੱਕ ਕਰੋ ਮੀਂਹ ਕਿੰਨਾ ਤੇਜ਼ ਆ। ਸਾਡੀ ਕਿਆਰੀਆਂ ਵੀ ਭਰ ਗਈਆਂ। ਆਹ ਦੇਖੋ ਪਾਣੀ ਕਿੰਨਾ ਪਾਣੀ ਆ ਗਿਆ ਵੀ ਇੱਧਰ ਨੂੰ। ਇਹ ਆ ਰੱਖੋ, ਢੂਈ ਭਿੱਜ ਰਹੀ ਮੇਰੀ, ਟੇਢਾ ਮੀਂਹ ਪੈਂਦਾ ਪੂਰਾ ਐਨ। ਨਾਲੇ ਗਲੀ ਦੇਖੀਏ ਜਾ ਕੇ, ਗਲੀ ਵੀ ਸਾਡੀ ਭਰ ਗਈ ਦੇਖੋ ਪਾਣੀ ਨਾਲ। ਬੱਲੇ ਬੱਲੇ ਪਾਣੀ ਰੁਕਿਆ ਉਰੇ। ਆਹ ਦੇਖੋ ਬਈ ਜਿਹੜੀ ਅਸਲੀ ਚੀਜ਼ ਦੇਖਣੀ ਹੁੰਦੀ ਸਾਨੂੰ, ਦਿਖਾਉਣੀ ਹੁੰਦੀ। ਆਹ ਰੱਖੋ ਬਈ, ਬੱਲੇ ਕਿੰਨੀ ਭਰ ਕੇ ਚੱਲ ਪਈ। ਬੱਲੇ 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 ਬਾਈ, ਮੀਂਹ ਚੈੱਕ ਕਰੋ। ਤੇ ਆਹ ਸਾਈਡ ਦੇਖੋ ਬਈ ਸਾਡੇ ਕਿੰਨਾ ਭਰ ਕੇ ਪਾਣੀ ਚੱਲਦਾ। ਉਹ ਅੰਦਰ ਤੇ ਕਿੰਨਾ ਪਾਣੀ ਨਿਕਲਦਾ। ਇੱਧਰ ਪੰਡਾਲੇ ਆਹ ਚੈੱਕ ਕਰੋ ਬਈ, ਨਾਲੀ ਨਾਲੀ ਤਾਂ ਸਾਡੀ ਉਹਦੇ ਫੁੱਲੇ ਹੋ ਗਿਆ ਬਈ ਸਾਡਾ ਭਾਈ। ਇਹ ਚ ਗਲੀ 'ਚ ਪਾਣੀ ਚੱਲ ਪਿਆ ਸਾਰਾ। ਆਹ ਦੇਖੋ ਸਾਡੀ ਇਹ 'ਚ ਵੀ ਕਿੰਨਾ ਤੇਜ਼ ਆਉਂਦਾ ਪਾਣੀ ਆ, ਦੇਖੋ ਕਿੰਨੀ ਸਪੀਡ ਨਾਲ। ਤੇ ਠੋਕਰ ਲੱਗੀ ਹੋਈ ਇਹਦੇ ਮੂਹਰੇ। ਹਾਂ, ਹੁਣ ਨਿਕਲਿਆ ਪਾਣੀ, ਇਹ ਪਾਣੀ ਖੜਾ ਤਾ। ਚੱਲੀਏ ਅੰਦਰ, ਗਿੱਲੇ ਹੋ ਜਾਣਾ, ਮੇਰੀ ਢੂਹੀ ਤਾਂ ਗਿੱਲੀ ਹੋ ਗਈ। ਆਹ ਦੇਖੋ ਓਹ ਆਹ ਦੇਖੋ ਮਿੱਟੀ ਹੈ, ਮਿੱਟੀ ਵੀ ਪਾਣੀ, ਉਹਦਾ ਵੀ ਪਾਣੀ ਉੱਠਣ ਲੱਗ ਗਿਆ ਬਾਈ, ਜਿਹੜੀ ਸਾਡੀ ਕਿਆਰੀ ਬਣੀ ਵੀ ਆ। ਆਹ ਦੇਖੋ ਮਿੱਟੀ ਜਾਂਦੀ ਹੋਣੀ, ਦਿਖਦੀ ਹੋਣੀ ਤੁਹਾਨੂੰ। ਆਹ ਦੇਖੋ ਵਿੱਚ ਵਿੱਚ ਨੂੰ ਇਹ ਤਾਂ ਮਿੱਟੀ ਹਟਾ ਦੇਣੀ ਸਾਰੀ। ਆ ਜਾਂਦਾ ਉਰੇ ਨੂੰ ਪਾਣੀ। ਉਹ ਚੈੱਕ ਕਰੋ ਬਾਈ, ਚੈੱਕ। ਆਹ ਸਾਈਡ ਦੇਖੋ ਬਾਈ ਵੀ ਬੱਲੇ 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 ਕਿੰਨਾ ਪੈਂਦਾ। ਬਹੁਤ ਪੂਰਾ ਫੁੱਲ ਮੀਂਹ ਪੈ ਰਿਹਾ ਮੰਮੀ, ਗਲੀ ਐਨ ਫੁੱਲ ਭਰ ਗਈ, ਦੇਖ ਲਓ।
ਉੱਧਰ ਪੈਂਦਾ ਏ। ਹਾਂ, ਭਰ ਵੀ ਗਈ।
ਦੇਖ ਤਾਂ ਸਹੀ, ਮੀਂਹ ਦਾ ਦੇਖੋ ਤੁਸੀਂ ਕਿਹੜੀ ਸਪੀਡ ਨਾਲ ਪੈ ਰਿਹਾ।
ਚੱਲ ਪਿਆ ਨੀ ਕਰੋ।
ਐ ਜੀ ਛਤਰੀ ਵੀ ਦੇਖੋ, ਟੂਈ ਦੇਖੋ ਮੇਰੀ, ਆਹ ਦੇਖੋ ਹੋ ਗਈ ਗਿੱਲੀ।
ਹਾਂ ਹਾਂ, ਗਿੱਲੀ ਹੋ ਗਈ।
ਐ ਛਤਰੀ ਨਾਲ ਪੂਰਾ ਢਕਿਆ ਹੋਇਆ ਤਾਂ ਮੈਂ, ਟੇਢਾ ਮੇਢਾ ਮੀਂਹ ਪੈਂਦਾ ਪੂਰਾ ਐਨ। ਆਪਣੇ ਬਾਈ ਆਪਣੀ ਸਾਈਡ ਵੀ ਦੱਸਿਓ ਕਿੰਨਾ ਮੀਂਹ ਪੈਂਦਾ ਤੁਹਾਡੀ ਵਾਲੀ ਸਾਈਡ। ਸਾਡੇ ਕਹਿੰਦਾ ਬਾਈ ਫੁੱਲ ਮੀਂਹ ਪੈ ਰਿਹਾ, ਜਿਹਨੂੰ ਕਹਿ ਸਕਦੇ ਫੁੱਲ ਤਸੱਲੀ ਵਾਲਾ। ਤੇ ਬੈਕ ਸਾਈਡ ਵੀ ਦੇਖੀ ਜਾ ਕੇ, ਬੈਕ ਸਾਈਡ ਦੇਖਦੇ ਬਾਈ। ਹਾਂ ਦੇਖੋ ਸਾਡਾ ਪੰਤਾਲਾ ਬਾਈ ਕਿੰਨਾ ਚੱਲਦਾ, ਐਨ ਫੁੱਲ ਭਰ ਕੇ ਚੱਲਦਾ। ਅੰਦਰ ਵੀ ਭਰ ਗਏ ਬਾਈ ਸਾਰੇ। ਨਿੰਮੇਚਰ ਵਾਲੀ ਸਾਈਡ ਦੇਖਦੇ ਬਾਈ ਮੀਂਹ, ਅੰਦਰ ਤੇ ਵੀ ਪਾਣੀ ਆਉਂਦਾ ਹੈ ਨਾ। ਬੱਲੇ ਬੱਲੇ ਵੀ ਭਰ ਗਿਆ ਬਾਈ। ਆਹ ਸਾਈਡ ਦੇਖੋ ਬੱਲੇ, ਮੀਂਹ ਚੈੱਕ ਕਰੋ, ਬੱਲੇ ਬੱਲੇ ਬਾਈ। ਉਹ ਬਾਪੂ ਬੈਠਾ, ਉਹ ਠੀਕ ਆ ਮੀਂਹ ਆ। ਬਾਪੂ ਦਾ ਹਾਲ ਪੁੱਛ ਕੇ ਆਉਂਦੇ ਆ। ਇਹ ਡੰਗਰਾਂ ਨੂੰ ਨਾਲ ਆ ਬਾਪੂ ਮੀਂਹ ਵਾਧੂ ਹੈ
ਨਹੀਂ, ਅੱਜ ਪਿਆ।
ਪਿਆ। ਕਿੰਨੇ ਦਿਨਾਂ ਬਾਅਦ ਪਿਆ?
ਬਾਹਰ ਇੱਥੇ ਛਿਲਕਾ ਜੀ ਪੈਂਦਾ ਤਾਂ ਅੱਜ ਅੱਜ ਸੋਹਣਾ।
ਬਾਪੂ ਨੇ ਵੀ ਇੱਥੇ ਕੱਪੜੇ ਪਾ ਲਏ ਮੀਂਹ ਨੂੰ ਦੇਖ ਕੇ।
ਹਾਂ, ਕੱਪੜੇ ਪਾ ਲਏ, ਪਤਾ ਲੱਗਦਾ।
ਨਹੀਂ ਨਾ ਮਹੀਨੇ ਹੋ ਗਏ ਨੇ ਕੱਪੜੇ ਨਹੀਂ ਪਾਏ ਤੇ
ਹਾਂ।
ਅੱਜ ਪੱਖੇ ਬੰਦ ਕਰਾ ਦੇਗਾ, ਇੰਨਾ ਮੀਂਹ ਪੈ ਰਿਹਾ।
ਹਾਂ, ਪੱਕੇ ਬੰਦ ਕਰਾ। ਮੈਂ ਖਾਣਾ ਲਈ ਆ।
ਮੈਂ ਸਭ ਪੂਰੀ ਇੰਜੋਏ ਕਰ ਰਹੀ ਆ ਆਪਣਾ।
ਗਰਮੀ ਬਹੁਤ, ਗਰਮੀ ਬਹੁਤ ਸੀ ਘੰਟਾ ਬੈਠੀਆਂ।
ਹੁਣ ਬੈਠੀ ਆ,
ਨੋ ਬੈਠੀਆਂ ਮੀਂਹ ਵਿੱਚ।
ਹਾਂ ਆਨੰਦ ਲੈ ਰਹੀਆਂ ਵੀ ਪੂਰਾ ਬਈ। ਮੀਂਹ ਪੈ ਜਾਂਦਾ ਹੀ ਬਹੁਤ ਆ। ਦੇਖੋ ਉੱਪਰ ਨੂੰ ਇਹ ਬਾਪੂ ਰੋਜ਼ੇ ਬੱਦਲ ਆ ਜਾਂਦਾ ਤਾਂ ਪੈਂਦਾ ਹੈ ਨਹੀਂ ਤਾਂ ਨਾ, ਮਾੜਾ ਮੋਟਾ ਵੀ ਨਹੀਂ ਪੈਂਦਾ ਤਾਂ ਕਈ ਵਾਰ ਤਾਂ।
ਪੈਂਦਾ ਹੈ ਤਾਂ ਮਾੜਾ ਮੋਟਾ ਪੈਂਦਾ ਵਾ ਬੱਦਲ। ਅੱਜ ਤਾਂ ਖੜ ਕੇ ਬੱਦਲ ਰਿਹਾ ਉਹ।
ਅੱਜ ਬੰਦੇ ਨੂੰ ਐ ਲੱਗਿਆ ਨਾ ਅੱਜ ਮੀਂਹ ਪੈਣਾ ਨਹੀਂ, ਬੱਦਲ ਆ ਜਾਂਦਾ ਬਾਈ।
ਹਾਂ ਹਾਂ
ਅੱਜ ਰੱਬ ਨੇ ਡਰਾਏ ਦਿੱਤੇ। ਨਿੰਮਾ ਅੱਛਾ, ਨਿੰਮਾ ਅੱਛਾ ਅੱਛਾ ਅੰਦਰ ਹੀ ਉਹ।
ਹਾਂ। ਮੰਨ ਦੇ।
ਚਲੋ ਬਾਈ ਘਰਾਂ ਹੀ ਚੱਲੀਏ, ਮੀਂਹ ਦਾ ਕੋਈ ਪਤਾ ਨਹੀਂ ਕਦ ਹਟੇ ਇਹ। ਯਾਰ ਕੋ ਬਈ ਸਾਰਾ ਭਰ ਗਿਆ ਇਹ ਵੀ, ਉਹ ਸਾਹਮਣੇ ਗਲੀ ਉਹ ਵੀ ਫੁੱਲ ਭਰ ਗਈ। ਚੱਲੀਏ ਘਰ ਨੂੰ ਬਾਈ, ਉਰੇ ਮੀਂਹ ਪਤਾ ਨਹੀਂ ਕਦ ਹਟਣਾ। ਹੁਣ ਕਦੋਂ ਬਾਈ ਪਹਿਲਾਂ ਦਿਖਾਇਆ ਤਾਂ ਕਿ ਪਾਣੀ ਥੱਲੇ ਉਰੇ ਨੂੰ ਪਾਣੀ ਦੂਜੀ ਸਾਈਡ ਨੂੰ ਨਿਕਲਦਾ, ਹੁਣ ਪਾਣੀ ਇੱਧਰੋਂ ਆਉਣ ਲੱਗ ਗਿਆ। ਉਰੇ ਨੂੰ ਪਾਣੀ ਪਹਿਲਾਂ ਨਾਲੀ 'ਚ ਨਹੀਂ ਜਾਂਦਾ ਤਾਂ ਹੁਣ ਪਾਣੀ ਉੱਪਰ ਨੂੰ ਆਉਣ ਲੱਗ ਗਿਆ ਬਈ। ਤੇ ਨਾਲੀ ਓਵਰਫਲੋ ਹੋਈ ਵੀ ਪੂਰੀ ਐਨ। ਹੋਰ ਕੋ ਪਿੱਛੇ ਘਰਾਂ ਹੀ ਚੱਲੀਏ ਬਈ ਘਰਾਂ। ਆਹ ਦੇਖੋ ਆ ਮੋਟਰ ਦਾ ਪਾਣੀ ਚੱਲਦਾ ਹੁੰਦਾ। ਘਰਾਂ ਹੀ ਚੱਲੀਏ ਬਈ ਘਰਾਂ। ਭਰ ਗਿਆ ਪੂਰਾ ਮੰਮੀ ਉੱਧਰ ਤਾਂ ਹਾਂ ਫੁੱਲ। ਉਹ ਦੇਖੋ ਉਹ ਵੀ ਉੱਧਰ ਨੂੰ ਪਾਣੀ ਚੱਲ ਪਿਆ। ਫੁੱਲ ਵੀ ਮਾਈ ਫੁੱਲ ਮੀਂਹ ਐਨ। ਤੇ ਮੰਮੀ ਦੇਖਦੇ ਫਿਰਦੇ ਹੁਣ ਪਾਣੀ। ਉਹ ਕੱਪੜੇ ਥੋੜੇ ਜਿਹੇ ਬਾਹਰ ਪਏ ਤੇ ਉਹ ਵੀ ਕਰਦੇ ਮਿੰਜਾ ਅੱਗੇ ਨੂੰ ਮੰਮੀ। ਹੋਰ ਕਰਤਾ ਗੱਡੀ ਦਾ ਕੋਈ ਨਹੀਂ, ਪਿਛਲਾ ਟਾਇਰ ਹੀ ਭੇਜਣਾ। ਹੁਣ ਦੇਖਦੇ ਇਹ ਟਿੰਨਾ, ਆਹੀ ਟਿੰਨਾ ਆਪਣੀਆਂ ਨਾ ਉਰੇ ਪੈ ਜਾਣੀਆਂ ਇੱਧਰ ਆ ਏਰੀਏ 'ਚ। ਉਹ ਕੈਮਰਾ ਥੋੜਾ ਜਿਹਾ ਹੁਣ ਠੀਕ ਹੈ। ਆਰੋ ਆਰੋ ਮੀਂਹ ਬਹੁਤ ਹੈ,
ਮੀਂਹ ਬਹੁਤ ਤੇਜ਼ ਹੈ,
ਤੇਜ਼ ਹੈ ਨਾ।
ਬਹੁਤ ਤੇਜ਼ ਮੀਂਹ ਹੈ। ਮੈਂ ਅੱਜ ਸੋਹਣੀ ਝੱਟ ਲੱਗੀ ਫਿਰ ਮੀਂਹ ਨੂੰ।
ਸੋਹਣੀ ਝੱਟ ਲਾਤੀ।
ਹਾਂ, ਉਹ ਮੈਂ ਮਿੰਜਾ ਅੱਗੇ ਨੂੰ ਕਰਕੇ ਆਈ ਹਾਂ, ਮੈਂ ਕਿਹਾ ਬਾਛੜ ਨਾ ਭੇਜੇ ਜਾਵੇ।
ਉਹ ਇਹ ਰੱਬ ਨੇ ਵੀ ਕਰਤਾ ਕਿ ਰੋਜ਼ ਬੱਦਲ ਆ ਜਾਂਦਾ, ਇਹ ਡਰਦੀ ਨਹੀਂ ਹੈਗੀ। ਹੁਣ ਡਰਨ ਡਰ ਡਰੇ ਘਟ ਕੇ ਕਿ ਬੱਦਲ ਦੇਖ ਕੇ।
ਲੈ ਹੁਣ ਮੈਂ ਗੁੜ ਵੀ ਪਿਓਤਾ, ਖੀਰ ਪੂੜੇ।
ਅੱਛਾ ਅੱਜ ਕੀ ਬਣਾਓਗੇ? ਖੀਰ ਪੂੜੇ ਬਣੂਗੇ ਬਾਈ। ਤਾਂ ਪਹਿਲਾਂ ਮੇਰੀ ਗੱਲ ਤਾਂ ਸੁਣੋ।
ਹਾਂ
ਪਹਿਲਾਂ ਰੱਬ ਬੱਦਲ ਨਹੀਂ ਲਿਆ ਰਿਹਾ ਨਾ ਕਿ ਹਾਂ ਬੱਦਲ ਆ ਗਿਆ ਵੀ ਮੀਂਹ ਪੈਣਾ ਮੀਂਹ ਪੈਣਾ।
ਹਾਂ,
ਅੱਜ ਲੋਕ ਡਰੇ ਨਹੀਂ ਹੈਗੇ, ਬੱਦਲ ਆ ਗਿਆ ਵੀ ਮੀਂਹ ਪੈ ਪੈ ਜਾਣਾ।
ਸੱਚੀ ਗੱਲ ਹੈ। ਸਵੇਰੋਂ ਵੀ ਪੈਂਦਾ ਤਾਂ ਖੇਤਾਂ ਨੂੰ।
ਸਵੇਰੇ ਪੈਂਦਾ ਤਾਂ, ਅੱਜ ਰੱਬ ਨੇ ਪਾਇਆ ਦਿੱਤਾ ਕਿ ਥੋੜਾ ਡਰ ਕਢਾਵਾਂ ਥੋੜਾ ਜਿਹਾ।
ਹੂੰ, ਤੇ ਵਧੀਆ ਹੋ ਗਿਆ ਤਾਂ ਚਾਹੀਦਾ ਤਾਂ ਮੀਂਹ ਇੰਨਾ ਪਿਆ ਨੀ ਤਾ।
ਹਾਂਜੀ ਹਾਂਜੀ।
ਹੂੰ, ਹੁਣ ਦਿਨ ਵੀ ਥੋੜੇ ਜਿਹੇ ਰਹਿ ਗਏ ਨਾ ਸਾਉਣ ਦੇ।
ਹਾਂ, ਬਸ ਥੋੜ ਥੋੜੀ ਦਿਨ ਹੈ।
ਚਾਰ ਪੰਜ ਕੁ ਦਿਨ ਰਹਿ ਗਏ।
ਅੱਛਾ ਜੀ।
ਹੂੰ। ਤੇ ਸਾਉਣ ਨਾ ਨਾ, ਇੱਕ ਮਹੀਨਾ ਪੂਰਾ ਗਰਮੀ ਦਾ ਪਿਆ ਹਜੇ।
ਹੁਣ ਠੰਡ ਸ਼ੁਰੂ ਹੋ ਜਾਣੀ। ਹਲੇ ਪਿਆ ਪੂਰਾ ਇੱਕ ਮਹੀਨਾ।
ਹੂੰ, ਭਾਦੋ ਮਹੀਨਾ ਤਾਂ ਪਿਆ ਗਰਮੀ ਵਾਲਾ।
ਠੀਕ।
ਇੱਕ ਮਹੀਨਾ ਰਹਿ ਗਿਆ ਜ਼ਿਆਦਾ ਗਰਮੀ।
ਬਸ ਠੀਕ।